Punjab ਦੇ ਵਿੱਚ ਮੌਸਮ ਨੂੰ ਲੈ ਕੇ ਜਾਣਕਾਰੀ ਦੱਸ ਰਹੇ ਹਾਂ। ਮੌਨਸੂਨ ਹੈ ਜੋ Punjab ਦੇ ਵਿੱਚੋਂ ਹੁਣ ਖਤਮ ਹੋ ਰਿਹਾ ਹੈ। ਮੌਨਸੂਨ ਦਾ ਇਹ ਸੀਜ਼ਨ Punjab ਦੇ ਵਿੱਚੋਂ ਸਮਾਪਤੀ ਵੱਲ ਹੈ। ਇਸ ਦੌਰਾਨ ਜੋ ਕਿ ਮੀਂਹ ਦੇ ਲਈ ਅਲਰਟ ਇੱਕ ਵਾਰ ਮੁੜ ਤੋਂ ਜਾਰੀ ਹੋਇਆ ਹੈ। Punjab ਦੇ ਵਿੱਚ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਹਲਕੀ ਤੋਂ ਦਰਮਿਆਨ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ ਅਤੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਜਾਵੇਗੀ। ਸੋ ਇਸ ਦੌਰਾਨ ਜੋ ਕਿ Punjab ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਕਿ 36.9 ਡਿਗਰੀ ਸੈਲਸੀਅਸ ਦੇ ਆਸ-ਪਾਸ ਦਰਜ ਕੀਤਾ ਗਿਆ ਹੈ। ਸੋ ਸਭ ਤੋਂ ਵੱਧ ਤਾਪਮਾਨ ਇਹ ਬਠਿੰਡੇ ਸ਼ਹਿਰ ਦਾ। ਸੋ ਇਸ ਦੌਰਾਨ ਜੋ ਕਿ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਦੇਖੀ ਗਈ ਸੀ। ਸੋ ਭਾਖੜਾ ਡੈਮ ਤੋਂ ਵੀ ਹੁਣ ਪਾਣੀ ਛੱਡਿਆ ਗਿਆ ਹੈ। ਸੋ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਾਰਿਸ਼ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਕਰਕੇ ਡੈਮਾਂ ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਧਦਾ ਦਿਖਾਈ ਦੇ ਰਿਹਾ ਹੈ। ਸ਼ੁੱਕਰਵਾਰ ਦੀ ਜੇਕਰ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ 1677.68 ਫੁੱਟ ਦਰਜ ਕੀਤਾ ਗਿਆ, ਜੋ ਕਿ 1680 ਫੁੱਟ ਦੇ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਹੇਠਾਂ ਹੀ ਦਿਖਾਈ ਦਿੰਦਾ ਹੈ। ਸੋ ਦੱਸ ਦਈਏ ਕਿ ਸਾਵਧਾਨੀ ਦੇ ਵਜੋਂ ਹੌਲੀ-ਹੌਲੀ ਪਾਣੀ ਹੁਣ ਫੇਰ ਛੱਡਿਆ ਜਾ ਰਿਹਾ ਹੈ। ਸੋ ਇਸ ਵਕਤ ਜੋ ਕਿ ਪਾਣੀ ਦਾ ਪ੍ਰਵਾਹ ਹੈ ਜੋ ਡੈਮ ਦੇ ਵਿੱਚ 56,334 ਕਿਊਸਿਕ ਹੈ ਔਰ ਟਰਬਾਈਨ ਅਤੇ ਫਲੱਡ ਗੇਟਾਂ ਰਾਹੀਂ ਪਾਣੀ ਜੋ ਕਿ 40,000 ਕਿਊਸਿਕ ਦੇ ਲਗਭਗ ਕਰੀਬ ਛੱਡਿਆ ਜਾ ਰਿਹਾ ਹੈ। ਸੋ ਦੱਸ ਦਈਏ ਕਿ ਪਾਣੀ ਜੋ ਕਿ ਲਗਾਤਾਰ ਡੈਮਾਂ ਦੇ ਵਿੱਚ ਆਮਦ ਹੋ ਰਹੀ ਹੈ ਤੇ ਹੌਲੀ-ਹੌਲੀ ਪਾਣੀ ਨੂੰ ਅੱਗੇ ਛੱਡਿਆ ਜਾ ਰਿਹਾ ਹੈ ਵੱਖ-ਵੱਖ ਦਰਿਆਵਾਂ ਦੇ ਵਿੱਚ। ਸੋ Punjab ਦੇ ਵਿੱਚ ਇਸ ਦੌਰਾਨ ਮੁੜ ਤੋਂ ਬਾਰਿਸ਼ ਦੇ ਲਈ ਉਮੀਦ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਹਾਲਾਂਕਿ ਮੌਨਸੂਨ ਸੀਜ਼ਨ ਖਤਮ ਹੁੰਦਾ ਜਾ ਰਿਹਾ ਹੈ। Punjab ਵਿੱਚੋਂ ਮੌਨਸੂਨ ਸੀਜ਼ਨ ਖਤਮ ਹੋਣ ਤੋਂ ਬਾਅਦ ਬਾਰਿਸ਼ਾਂ ਰੁਕ ਜਾਣਗੀਆਂ। ਲੋਕਾਂ ਨੂੰ ਜੋ ਕਿ ਮੀਂਹ ਤੋਂ ਰਾਹਤ ਮਿਲੇਗੀ ਤੇ ਗਰਮੀ ਵਧਣ ਦੀ ਵੀ ਉਮੀਦ ਇਸ ਦੌਰਾਨ ਦੱਸੀ ਗਈ ਹੈ। Punjab ਦੇ ਵਿੱਚ ਮੌਸਮ ਨੂੰ ਲੈ ਕੇ ਜਾਣਕਾਰੀ ਦੱਸ ਰਹੇ ਹਾਂ। ਮੌਨਸੂਨ ਹੈ ਜੋ Punjab ਦੇ ਵਿੱਚੋਂ ਹੁਣ ਖਤਮ ਹੋ ਰਿਹਾ ਹੈ। ਮੌਨਸੂਨ ਦਾ ਇਹ ਸੀਜ਼ਨ Punjab ਦੇ ਵਿੱਚੋਂ ਸਮਾਪਤੀ ਵੱਲ ਹੈ। ਇਸ ਦੌਰਾਨ ਜੋ ਕਿ ਮੀਂਹ ਦੇ ਲਈ ਅਲਰਟ ਇੱਕ ਵਾਰ ਮੁੜ ਤੋਂ ਜਾਰੀ ਹੋਇਆ ਹੈ। Punjab ਦੇ ਵਿੱਚ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਹਲਕੀ ਤੋਂ ਦਰਮਿਆਨ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ ਅਤੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਜਾਵੇਗੀ। ਸੋ ਇਸ ਦੌਰਾਨ ਜੋ ਕਿ Punjab ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਕਿ 36.9 ਡਿਗਰੀ ਸੈਲਸੀਅਸ ਦੇ ਆਸ-ਪਾਸ ਦਰਜ ਕੀਤਾ ਗਿਆ ਹੈ। ਸੋ ਸਭ ਤੋਂ ਵੱਧ ਤਾਪਮਾਨ ਇਹ ਬਠਿੰਡੇ ਸ਼ਹਿਰ ਦਾ।
ਸੋ ਇਸ ਦੌਰਾਨ ਜੋ ਕਿ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਦੇਖੀ ਗਈ ਸੀ। ਸੋ ਭਾਖੜਾ ਡੈਮ ਤੋਂ ਵੀ ਹੁਣ ਪਾਣੀ ਛੱਡਿਆ ਗਿਆ ਵੈ। ਸੋ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਾਰਿਸ਼ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਕਰਕੇ ਡੈਮਾਂ ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਧਦਾ ਦਿਖਾਈ ਦੇ ਰਿਹਾ ਹੈ। ਸ਼ੁੱਕਰਵਾਰ ਦੀ ਜੇਕਰ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ 1677.68 ਫੁੱਟ ਦਰਜ ਕੀਤਾ ਗਿਆ, ਜੋ ਕਿ 1680 ਫੁੱਟ ਦੇ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਹੇਠਾਂ ਹੀ ਦਿਖਾਈ ਦਿੰਦਾ ਹੈ। ਸੋ ਦੱਸ ਦਈਏ ਕਿ ਸਾਵਧਾਨੀ ਦੇ ਵਜੋਂ ਹੌਲੀ-ਹੌਲੀ ਪਾਣੀ ਹੁਣ ਫੇਰ ਛੱਡਿਆ ਜਾ ਰਿਹਾ ਹੈ। ਸੋ ਇਸ ਵਕਤ ਜੋ ਕਿ ਪਾਣੀ ਦਾ ਪ੍ਰਵਾਹ ਹੈ ਜੋ ਡੈਮ ਦੇ ਵਿੱਚ 56,334 ਕਿਊਸਿਕ ਹੈ ਔਰ ਟਰਬਾਈਨ ਅਤੇ ਫਲੱਡ ਗੇਟਾਂ ਰਾਹੀਂ ਪਾਣੀ ਜੋ ਕਿ 40,000 ਕਿਊਸਿਕ ਦੇ ਲਗਭਗ ਕਰੀਬ ਛੱਡਿਆ ਜਾ ਰਿਹਾ ਹੈ। ਸੋ ਦੱਸ ਦਈਏ ਕਿ ਪਾਣੀ ਜੋ ਕਿ ਲਗਾਤਾਰ ਡੈਮਾਂ ਦੇ ਵਿੱਚ ਆਮਦ ਹੋ ਰਹੀ ਹੈ ਤੇ ਹੌਲੀ-ਹੌਲੀ ਪਾਣੀ ਨੂੰ ਅੱਗੇ ਛੱਡਿਆ ਜਾ ਰਿਹਾ ਹੈ ਵੱਖ-ਵੱਖ ਦਰਿਆਵਾਂ ਦੇ ਵਿੱਚ। ਸੋ Punjab ਦੇ ਵਿੱਚ ਇਸ ਦੌਰਾਨ ਮੁੜ ਤੋਂ ਬਾਰਿਸ਼ ਦੇ ਲਈ ਉਮੀਦ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਹਾਲਾਂਕਿ ਮੌਨਸੂਨ ਸੀਜ਼ਨ ਖਤਮ ਹੁੰਦਾ ਜਾ ਰਿਹਾ ਹੈ। Punjab ਵਿੱਚੋਂ ਮੌਨਸੂਨ ਸੀਜ਼ਨ ਖਤਮ ਹੋਣ ਤੋਂ ਬਾਅਦ ਬਾਰਿਸ਼ਾਂ ਰੁਕ ਜਾਣਗੀਆਂ, ਲੋਕਾਂ ਨੂੰ ਜੋ ਕਿ ਮੀਂਹ ਤੋਂ ਰਾਹਤ ਮਿਲੇਗੀ ਤੇ ਗਰਮੀ ਵਧਣ ਦੀ ਵੀ ਉਮੀਦ ਇਸ ਦੌਰਾਨ ਦੱਸੀ ਗਈ ਹੈ।